ਦਾਦੀ ਅੰਮੀਏ ਮੁੜ ਕੇ ਆ ਜਾ, ਤੇਰੇ ਪੋਤੇ ਦਾ ਜੀ ਨਾ ਲੱਗੇ। ਅਗਰ ਮੈਂ ਗੱਲ ਕਰਾਂ ਗਾਣੇ ਦੀ ਦਾਦੀ ਅੰਮੀਏ, ਤਾਂ ਇਹ ਗਾਣਾ ਇੱਕ ਦਾਦੀ ਪੋਤੇ ਦੇ ਪਿਆਰ ਨੂੰ ਦਰਸਾਉਂਦਾ ਤੇ ਮੈਨੂੰ ਲੱਗਦਾ ਕਿ ਹਰ ਬੰਦੇ ਦੀ ਆਪਣੀ ਦਾਦੀ ਨਾਲ ਇੱਕ ਅਟੈਚਮੈਂਟ ਹੁੰਦੀ ਹੈ।
ਇਸ ਦੇ ਪਿੱਛੇ ਕੋਈ ਹਿਸਟਰੀ ਹੈ ਕਿਉਂਕਿ ਤੁਸੀਂ ਅੰਮੀ ਮੇਰੀ ਵੀ ਕੱਢਿਆ ਗਾਣਾ ਇੱਕ ਤੇ ਦਾਦੀ ਅੰਮੀਏ।
ਜੀ ਬਿਲਕੁਲ। ਅੰਮੀ ਮੇਰੀ ਦਾ ਸਿਚੁਏਸ਼ਨ ਉਹ ਫਿਲਮ ਦਾ ਗਾਣਾ ਸੀਗਾ, ਪਰ ਅਗਰ ਤੁਸੀਂ ਉਸ ਗਾਣੇ ਨੂੰ ਵੀ ਦੇਖਦੇ ਹੋ ਤਾਂ ਮੈਨੂੰ ਲੱਗਦਾ ਹਰ ਧੀ ਨੂੰ ਉਹ ਗਾਣਾ ਚੰਗਾ ਲੱਗਦਾ।
ਜੀ। ਹੂੰ
ਦਾਦੀ ਅੰਮੀ ਮੇਰਾ ਮੇਰੀ ਇਹ ਮੇਰਾ ਪਰਸਨਲੀ ਮੇਰਾ ਫੇਵਰੇਟ ਸਬਜੈਕਟ ਸੀਗਾ, because ਮੇਰੀ ਦਾਦੀ ਜੀ ਨਾਲ ਮੇਰੀ ਬਹੁਤ ਜ਼ਿਆਦਾ ਅਟੈਚਮੈਂਟ ਸੀ ਤੇ ਅੱਜ ਵੀ ਹੈ ਤੇ ਰਹਿਣੀ ਵੀ ਹੈ ਹਮੇਸ਼ਾ।
ਹੂੰ ਜੀ।
ਮੈਂ ਆਉਣਾ ਜਦੋਂ ਤਾਂ ਮੇਰੇ ਲਈ ਉਹਨਾਂ ਨੇ ਲੱਡੂ ਬਣਾ ਕੇ ਰੱਖਣੇ, ਗੁੜ ਨਾਲ ਰੋਟੀ, ਮੈਮਰੀਜ਼ ਯਾਦ।
ਹੂੰ ਮੈਮਰੀਜ਼ ਯਾਦ ਨੇ ਮਤਲਬ ਸਾਰੀਆਂ।
ਯੈਸ ਯੈਸ ਯੈਸ, ਬਿਲਕੁਲ, ਡੈਫੀਨਿਟਲੀ ਉਹ ਭੁੱਲ ਨਹੀਂ ਸਕਦੇ।
ਜੀ। ਹੂੰ ਜੀ।
ਔਰ ਉਹਨਾਂ ਦਾ ਉਹ ਦੁਆ ਕਰਦੇ ਹੁੰਦੇ ਸੀ, ਉਹ ਮੈਨੂੰ ਕਹਿੰਦੇ ਸੀ, ਕਲਾਕਾਰਾ ਤੇਰਾ ਗਾਣਾ ਚੱਲੂਗਾ, ਤੂੰ ਗਾਇਆ ਕਰ, ਤੇ ਸਾਡਾ ਕਲਾਕਾਰ ਕਦੋਂ ਗਾਊਗਾ?
ਹੂੰ ਜੀ।
ਤਾਂ ਉਹ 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 ਚੀਜ਼ਾਂ ਉਹਨਾਂ ਦੀਆਂ ਦੁਆਵਾਂ ਨੇ ਇੱਥੇ ਤੱਕ ਬਣਾਇਆ ਤੇ ਜਿਨ੍ਹਾਂ ਨੇ ਦੁਆਵਾਂ ਦਿੱਤੀਆਂ ਉਹਨਾਂ ਨੂੰ ਯਾਦ ਰੱਖਣਾ ਬਹੁਤ ਜ਼ਰੂਰੀ ਹੈ।
ਹੂੰ ਜੀ।
ਗਾਇਬ ਆਪਾਂ ਉਹਨੂੰ ਕਹਿੰਦੇ ਹੁੰਦੇ ਹਾਂ ਕਿ ਯਾਰ ਜਿਹੜਾ ਬਿਲਕੁਲ ਹੀ ਲੋਸਟ ਹੋ ਗਿਆ ਚੀਜ਼ਾਂ 'ਚੋਂ।
ਹੂੰ ਹੂੰ
ਤਿੰਨ ਸਾਲਾਂ ਦੇ ਵਿੱਚ ਮੂਵੀਜ਼ ਦੇ ਗਾਣੇ ਆਏ, ਅਸੀਂ ਗਾਣੇ ਵੀ ਕੀਤੇ, ਬਟ ਮੈਂ ਤੁਹਾਨੂੰ ਦੱਸ ਰਿਹਾ ਕਿ ਮੈਂ ਸੋਸ਼ਲ ਮੀਡੀਆ ਤੋਂ ਦੂਰ ਹੋ ਗਿਆ because ਮੈਂ ਬਰਸਾਤਾਂ ਵੀ ਤੇਰੇ ਨਾਲ, ਰਾਤਾਂ ਵੀ ਤੇਰੇ ਨਾਲ, ਦਿਲ ਸਭੇ ਤੇਰੇ ਨਾਲ ਵੇ, ਵੇਖਣਾ ਵੀ ਤੈਨੂੰ ਏ, ਮੰਨਣਾ ਵੀ ਤੈਨੂੰ ਏ, ਤੂੰ ਸਾਡਾ ਰੱਬ ਯਾਰ ਵੇ।
ਜੀ। ਜੀ।
ਸੋਸ਼ਲ ਮੀਡੀਆ ਦੇ ਕੁਝ ਚੰਗੇ ਫੈਕਟ ਨੇ, ਕੁਝ ਬੈਡ ਫੈਕਟ ਨੇ। ਮੇਰੇ ਕਿਤੇ ਨਾ ਕਿਤੇ ਸਬਕੌਂਸ਼ੀਅਸ ਮਾਈਂਡ 'ਚ ਇਹ ਬੈਠ ਗਈ ਚੀਜ਼ ਕਿ ਯਾਰ this is bad happen, ਇਹ ਇਹ ਸਹੀ ਨਹੀਂ ਹੋ ਰਿਹਾ, ਕੋਈ ਚੰਗੀ ਚੀਜ਼ ਪ੍ਰਮੋਟ ਨਹੀਂ ਹੋ ਰਹੀ।
ਜੀ।
ਇਹ ਸਬਜੈਕਟਾਂ ਦਾ ਆਉਣਾ ਬਹੁਤ ਜ਼ਰੂਰੀ ਸੀ। ਮੈਨੂੰ ਇਸ ਸਬਜੈਕਟ ਤੋਂ ਮੈਨੂੰ ਕੋਈ ਕਮਰਸ਼ੀਅਲ ਪ੍ਰੋਫਿਟ ਨਹੀਂ ਆ, ਨਾ ਮੇਰਾ ਕੋਈ ਇੱਦਾਂ ਦਾ ਕੋਈ ਮੇਰਾ ਥਾਟ ਪ੍ਰੋਸੈਸ ਆ ਵੀ ਮੋਸਟਲੀ ਬੰਦਾ ਪ੍ਰਮੋਸ਼ਨ ਤਾਂ ਕਰਦਾ ਮੇਰਾ ਗਾਣਾ ਚੱਲੇ, ਮੇਰੇ ਵਿਊਜ਼ ਆਣਗੇ, ਮੇਰਾ ਇਹ ਹੋਏਗਾ।
ਜੀ। ਹੂੰ ਹਾਂ।
ਮੈਨੂੰ ਕੋਈ ਲਾਲਚ ਨਹੀਂ ਹੈ।
ਤੇ ਇਸ ਪ੍ਰੋਜੈਕਟ ਨੂੰ ਤੁਸੀਂ ਕਿੰਨਾ ਟਾਈਮ ਲੱਗਿਆ ਇਸ ਪ੍ਰੋਜੈਕਟ ਨੂੰ ਕਰਨ ਦੇ?
ਪ੍ਰੋਜੈਕਟ ਨੂੰ ਤਾਂ ਜੀ ਬਹੁਤ ਜਲਦੀ ਅਸੀਂ ਮੇਰੇ ਖਿਆਲ 'ਚ ਦਸ ਪੰਦਰਾਂ ਦਿਨਾਂ 'ਚ ਸਾਡਾ ਸਾਰਾ ਗਾਣਾ ਕੰਪਲੀਟ ਵਿਦ ਵੀਡੀਓ ਰੈਡੀ ਹੋ ਗਿਆ ਸੀ। ਤਿੰਨ ਚਾਰ ਸਾਲ ਜਿਹੜਾ ਤੁਸੀਂ ਮੈਨੂੰ ਕਹਿ ਰਹੇ ਨਾ ਮੈਂ ਗਾਇਬ ਹੋ ਗਿਆ ਸੀ, ਮੈਨੂੰ ਲੱਗਦਾ ਤੁਸੀਂ ਨਹੀਂ ਨਹੀਂ ਮੈਂ ਬਿਜ਼ੀ ਤਾਂ ਹੋ ਗਿਆ ਸੀ, ਮੈਨੂੰ ਲੱਗਦਾ ਤੁਸੀਂ ਵੀ ਕਿਤੇ ਬਿਜ਼ੀ ਹੋ ਗਏ ਜਿਹੜਾ ਤੁਸੀਂ ਦੇਖਿਆ ਨਹੀਂ ਸਾਨੂੰ ਕਿਤੇ।
ਉਸ ਤੇ ਬਿਜ਼ੀ ਹੋ ਗਏ ਸੀਗੇ।
ਨਵੇਂ ਪ੍ਰੋਜੈਕਟ ਕਾਫੀ ਨੇ ਜੀ, ਬਹੁਤ ਸਾਰੇ ਗਾਣੇ ਨੇ।
ਜੀ।
ਇਸ ਗਾਣੇ ਤੋਂ ਬਾਅਦ ਸਾਡੀ ਤਿੰਨ ਚਾਰ ਈ ਪੀ ਸਾਡੀਆਂ ਪਲਾਨ ਹੋਈਆਂ ਹੋਈਆਂ, ਉਹ ਵੀ ਰੱਬ ਦੀ ਮਿਹਰ ਨਾਲ ਬਹੁਤ ਸੋਹਣੇ ਗਾਣੇ ਬਣ ਗਏ ਨੇ।
ਹੂੰ
ਪ੍ਰੋਜੈਕਟ ਦੇ ਵਿੱਚ ਮੇਰਾ ਬਸ ਇਹ ਹੈ ਕਿ ਚਾਹੇ ਮੈਂ ਗਾਣੇ ਥੋੜ੍ਹੇ ਕਰਾਂ, ਪਰ ਮੈਨੂੰ ਚਾਹੇ ਚੀਜ਼ਾਂ ਥੋੜ੍ਹੀਆਂ ਹੋਣ ਪਰ ਵਧੀਆ ਹੋਣ, That's it.
ਜੀ। ਤੇ ਮੈਰਿਜ ਬਾਰੇ ਨਹੀਂ ਕਦੀ ਸੋਚਿਆ ਤੁਸੀਂ ਕਿ ਪਰਸਨਲ ਲਾਈਫ ਬਾਰੇ ਕਿ ਮੈਂ ਮੈਰਿਜ ਵੀ ਕਰਵਾਉਣੀ ਹੈ?
Oh my God, ਤੁਸੀਂ ਤੁਹਾਨੂੰ ਪਤਾ ਨਹੀਂ ਤੱਕ ਮੇਰੀ ਮੈਰਿਜ ਹੋ ਗਈ।
ਮੈਰਿਜ ਹੋਈ ਹੋਈ ਤੁਹਾਡੀ?
ਤੁਸੀਂ ਦੇਖੋ ਮੈਂ ਲੋਸਟ ਨਹੀਂ ਆ ਇੰਡਸਟਰੀ 'ਚੋਂ, ਤੁਸੀਂ ਲੋਸਟ ਹੋ ਇੰਡਸਟਰੀ 'ਚੋਂ। ਚਾਰ ਸਾਲ ਤੁਸੀਂ ਕਿਤੇ ਗਾਇਬ ਰਹੇ ਹੋ, ਜਿਹੜਾ ਤੁਹਾਡਾ ਮੇਰੇ ਤੇ ਧਿਆਨ ਹੀ ਨਹੀਂ ਰਿਹਾ।
ਕਿਉਂ?
ਪਲੀਜ਼ ਕੱਟਿਓ ਨਾ, ਤੁਹਾਨੂੰ ਸਹੁੰ ਲੱਗੇ ਤੁਹਾਡੇ ਚੈਨਲ ਦੀ, ਇਹ ਤੁਸੀਂ ਕੱਟਣੀ ਨਹੀਂ।
ਜੀ ਜੀ ਜੀ।
ਚਾਰ ਸਾਲ ਤੁਸੀਂ ਕਿਤੇ ਗਾਇਬ ਰਹੇ ਹੋ, ਚਾਰ ਸਾਲ ਮੈਂ ਇੰਡਸਟਰੀ 'ਚ ਸੀ।
ਸੋ ਲੁਧਿਆਣੇ ਵਿੱਚ ਪਹੁੰਚੇ ਨੇ ਅੱਜ Kamal Khan, singer Kamal Khan, Punjabi singer ਨੇ ਤੇ ਇਹਨਾਂ ਦੇ ਕਾਫੀ Song ਇੱਦਾਂ ਦੇ ਤੁਸੀਂ ਸੁਣੇ ਹੋਣੇ ਨੇ ਜੋ ਬਹੁਤ ਹਾਰਟ ਟੱਚਿੰਗ ਨੇ। ਤੇ ਗੱਲ ਕਰ ਲੈਂਦੇ ਹਾਂ, ਅੱਜ ਵੀ ਇੱਕ ਇਹਨਾਂ ਦਾ ਨਵਾਂ Song ਜਿਹੜਾ ਕਿ ਆਉਣ ਵਾਲਾ ਤੇ ਉਸ ਰਿਗਾਰਡਿੰਗ ਪ੍ਰੈਸ ਕਾਨਫਰੰਸ ਕਰਨ ਲਈ ਪਹੁੰਚੇ ਨੇ ਲੁਧਿਆਣੇ ਵਿੱਚ। ਦਾਦੀ ਅੰਮੀਏ, ਇਹ Song ਇਹਨਾਂ ਦਾ ਇੱਕ ਟਰੈਕ ਰਿਲੀਜ਼ ਹੋਣ ਜਾ ਰਿਹਾ ਹੈ ਤੇ ਗੱਲ ਕਰ ਲੈਂਦੇ ਹਾਂ, ਇਸ ਤੋਂ ਪਹਿਲਾਂ ਵੀ ਕਈ Song ਜੋ ਨੇ ਅ, ਕਮਲ ਖਾਨ ਜੀ ਵੱਲੋਂ ਕੱਢੇ ਗਏ ਨੇ। ਸਵਾਗਤ ਹੈ ਸਰ ਤੁਹਾਡਾ।
Thank you ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਵੀ ਤੇ ਤੁਹਾਡੇ ਸਰੋਤਿਆਂ ਦਾ ਵੀ ਬਹੁਤ ਸਾਰਾ ਪਿਆਰ ਸਤਿਕਾਰ।
ਕਮਲ ਖਾਨ ਜੀ, ਇੱਕ ਚੀਜ਼ ਪੁੱਛਣਾ ਚਾਹੂੰਗੀ, ਬਹੁਤ ਦੇਰ ਤੁਸੀਂ ਗਾਇਬ ਹੋ ਗਏ ਸੀਗੇ, ਚਾਰ ਤਿੰਨ ਚਾਰ ਸਾਲ ਬਾਅਦ ਤੁਸੀਂ ਜਿਹੜਾ ਕੀ ਹੈ ਐਂਟਰੀ ਕੀਤੀ ਦੁਬਾਰਾ ਔਰ ਬੜਾ ਵਧੀਆ ਜਿਹਾ Song ਲੈ ਕੇ ਆਏ ਹੋ, ਤਾਂ ਕੀ ਕਹਿਣਾ ਹੈ?
ਜੀ, ਗਾਇਬ ਨਹੀਂ ਸੀ ਮੈਂ ਕਿਤੇ ਹੋਇਆ, ਬਸ ਥੋੜਾ ਜਿਹਾ ਕਮ, ਮੈਂ ਐਕਚੁਅਲ ਸੋਸ਼ਲ ਮੀਡੀਆ ਤੋਂ ਦੂਰ ਹੋ ਗਿਆ ਸੀ।
ਜੀ ਜੀ।
ਮੈਂ ਗਾਣੇ ਕਰਦਾ ਸੀ, ਇੰਨੇ ਪ੍ਰਮੋਟ ਨਹੀਂ ਸੀ ਕਰਦਾ, because ਇੱਕ ਨਾ ਤੁਹਾਡੀ ਲਾਈਫ 'ਚ ਇੱਕ ਫਰੇਜ਼ ਆਉਂਦਾ ਹੈ ਕਿ ਜਦੋਂ ਤੁਸੀਂ ਬਹੁਤ ਹੋਚ ਪੋਚ ਚੀਜ਼ਾਂ ਤੋਂ ਅੱਕ ਜਾਂਦੇ ਹੋ ਤਾਂ ਤੁਸੀਂ ਸੋਚਦੇ ਹੋ ਯਾਰ ਕਿ ਯਾਰ ਹੁਣ ਮੈਂ ਥੋੜਾ ਆਪਣੇ ਆਪ ਨੂੰ ਬ੍ਰੇਕ ਦੇ ਲਾਂ ਤੇ ਕੁਝ ਚੀਜ਼ਾਂ ਨੂੰ ਵਧੀਆ ਇਨਕਰੀਜ਼ ਕਰੀਏ, ਹੋਰ ਚੀਜ਼ਾਂ ਲੈ ਕੇ ਆਈਏ।
ਹੂੰ ਜੀ ਹੂੰ
ਸੋ ਮੈਂ ਉਸ ਸਰਚਿੰਗ ਤੇ ਲੱਗਿਆ ਹੋਇਆ ਸੀ।
ਜੀ
ਸੋ ਗਾਣੇ ਬਹੁਤ ਸੋਹਣੇ ਬਣ ਗਏ ਔਰ ਮੀਡੀਆ ਨਾਲ ਦੁਬਾਰਾ ਤਾਲੁਕਾਤ ਸਾਡਾ ਸ਼ੁਰੂ ਹੋ ਗਿਆ।
ਜੀ।
ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਸਾਰੇ ਮੀਡੀਆ ਦਾ, ਤੁਸੀਂ ਅੱਜ ਆਏ ਸਾਡੇ ਗਾਣੇ ਨੂੰ ਪਿਆਰ ਦੇਣ ਲਈ।
ਜੀ।
ਔਰ ਅਗਰ ਮੈਂ ਗੱਲ ਕਰਾਂ ਗਾਣੇ ਦੀ, ਦਾਦੀ ਅੰਮੀਏ, ਤਾਂ ਇਹ ਗਾਣਾ ਇੱਕ ਦਾਦੀ ਪੋਤੇ ਦੇ ਪਿਆਰ ਨੂੰ ਦਰਸਾਉਂਦਾ ਤੇ ਮੈਨੂੰ ਇਹ ਲੱਗਦਾ ਕਿ ਹਰ ਬੰਦੇ ਦੀ ਆਪਣੀ ਦਾਦੀ ਨਾਲ ਇੱਕ ਅਟੈਚਮੈਂਟ ਹੁੰਦੀ ਹੈ ਜਿਨ੍ਹਾਂ ਦੇ।
ਕਿਆ ਇਸ ਦੇ ਪਿੱਛੇ ਕੋਈ ਹਿਸਟਰੀ ਹੈ? ਕਿਉਂਕਿ ਤੁਸੀਂ ਅੰਮੀ ਮੇਰੀ ਵੀ ਕੱਢਿਆ ਗਾਣਾ ਇੱਕ ਤੇ ਦਾਦੀ ਅੰਮੀਏ।
ਜੀ ਬਿਲਕੁਲ।
ਮ-
ਅੰਮੀ ਮੇਰੀ, ਅੰਮੀ ਦਾ, ਅੰਮੀ ਮੇਰੀ ਦਾ ਸਿਚੁਏਸ਼ਨ ਉਹ ਫਿਲਮ ਦਾ ਗਾਣਾ ਸੀਗਾ, ਪਰ ਅਗਰ ਤੁਸੀਂ ਉਸ ਗਾਣੇ ਨੂੰ ਵੀ ਦੇਖਦੇ ਹੋ ਤਾਂ ਮੈਨੂੰ ਲੱਗਦਾ ਹਰ ਧੀ ਨੂੰ ਉਹ ਗਾਣਾ ਚੰਗਾ ਲੱਗਦਾ ਤੇ ਉਹ ਕਿਉਂਕਿ ਉਹਦੇ ਵਿੱਚ ਉਹ ਸਟੋਰੀ ਬੜੀ ਪਿਆਰੀ ਸੀਗੀ।
ਜੀ ਜੀ
ਪਰ ਦਾਦੀ ਅੰਮੀ ਮੇਰਾ ਮੇਰੀ ਇਹ ਮੇਰਾ ਪਰਸਨਲੀ ਮੇਰਾ ਫੇਵਰੇਟ ਸਬਜੈਕਟ ਸੀਗਾ, Because ਮੇਰੀ ਦਾਦੀ ਜੀ ਨਾਲ ਮੇਰੀ ਬਹੁਤ ਜ਼ਿਆਦਾ ਅਟੈਚਮੈਂਟ ਸੀ ਤੇ ਅੱਜ ਵੀ ਹੈ ਤੇ ਰਹਿਣੀ ਵੀ ਹੈ ਹਮੇਸ਼ਾ, ਕਿਉਂਕਿ ਜਦੋਂ ਆਉਣਾ ਉਹਨਾਂ ਨੇ, ਮੈਂ ਆਉਣਾ ਜਦੋਂ, ਤਾਂ ਮੇਰੇ ਲਈ ਉਹਨਾਂ ਨੇ ਲੱਡੂ ਬਣਾ ਕੇ ਰੱਖਣੇ, ਗੁੜ ਨਾਲ ਰੋਟੀ, ਮੈਮਰੀਜ਼ ਯਾਦ।
ਜੀ। ਹੂੰ ਜੀ। ਹੂੰ ਮੈਮਰੀਜ਼ ਯਾਦ ਨੇ ਮਤਲਬ ਸਾਰੀਆਂ।
ਯੈਸ ਯੈਸ ਯੈਸ, ਬਿਲਕੁਲ, ਡੈਫੀਨਿਟਲੀ ਉਹ ਭੁੱਲ ਨਹੀਂ ਸਕਦੇ।
ਜੀ। ਹੂੰ ਜੀ।
ਔਰ ਉਹਨਾਂ ਦਾ ਉਹ ਦੁਆ ਕਰਦੇ ਹੁੰਦੇ ਸੀ, ਉਹ ਮੈਨੂੰ ਕਹਿੰਦੇ ਸੀ, ਕਲਾਕਾਰਾ ਤੇਰਾ ਗਾਣਾ ਚੱਲੂਗਾ, ਤੂੰ ਗਾਇਆ ਕਰ, ਇਹ ਸਾਡਾ ਕਲਾਕਾਰ ਕਦੋਂ ਗਾਊਗਾ?
ਹੂੰ ਜੀ।
ਤਾਂ ਉਹ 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 ਚੀਜ਼ਾਂ ਉਹਨਾਂ ਦੀਆਂ ਦੁਆਵਾਂ ਨੇ ਇੱਥੇ ਤੱਕ ਬਣਾਇਆ ਤੇ ਜਿਨ੍ਹਾਂ ਨੇ ਦੁਆਵਾਂ ਦਿੱਤੀਆਂ ਉਹਨਾਂ ਨੂੰ ਯਾਦ ਰੱਖਣਾ ਬਹੁਤ ਜ਼ਰੂਰੀ ਹੈ।
ਜੀ। ਕਮਲ ਖਾਨ ਜੀ, ਇੱਕ ਚੀਜ਼ ਪੁੱਛਣਾ ਚਾਹੂੰਗੀ, ਜਿਸ ਤਰ੍ਹਾਂ ਤੁਸੀਂ ਬਾਲੀਵੁੱਡ ਦੇ ਵਿੱਚ ਐਂਟਰੀ ਕਰ ਕਰੀ ਵੀ ਹੈ, ਕਈ ਵਾਰ ਟਰਾਈ ਵੀ ਕੀਤਾ, ਤੇ ਹੁਣ ਤੁਸੀਂ ਮਤਲਬ ਪੰਜਾਬੀ ਐਲਬਮਸ ਚੋਂ ਹੀ ਗਾਇਬ ਹੋ ਗਏ ਹੋ। ਪੰਜਾਬੀ ਗਾਣੇ ਕਈ ਕੱਢੇ ਨੇ ਤੁਸੀਂ, ਪਰ ਇੱਕ ਚੀਜ਼ ਹੈ ਕਿ ਜਦੋਂ ਤੁਸੀਂ ਕੱਢਦੇ ਹੋ ਬੜਾ ਲਾਜਵਾਬ ਜਿਹਾ ਗਾਣਾ ਕੱਢਦੇ ਹੋ, ਹਾਰਟ ਟੱਚਿੰਗ, ਤੇ ਗਾਇਬ ਹੋਣ ਦਾ ਕੀ ਰੀਜ਼ਨ ਤੁਸੀਂ ਮੰਨਦੇ ਹੋ ਇਸ ਨੂੰ?
ਗਾਇਬ ਨਹੀਂ ਇਹ ਐਕਚੁਅਲ ਦੇ ਵਿੱਚ ਨਾ, ਦੇਖੋ ਮੈਂ ਇੱਕ ਚੀਜ਼ ਤੁਹਾਨੂੰ ਮੈਂ ਤੁਹਾਡੇ ਤੁਹਾਡੇ ਤੁਹਾਨੂੰ ਥੋੜ੍ਹਾ ਜਿਹਾ ਬਰੀਫ ਕਰਨਾ ਚਾਹੁੰਦਾ।
ਹੂੰ ਹੂੰ
ਗਾਇਬ ਆਪਾਂ ਉਹਨੂੰ ਕਹਿੰਦੇ ਹੁੰਦੇ ਹਾਂ ਕਿ ਯਾਰ ਜਿਹੜਾ ਬਿਲਕੁਲ ਹੀ ਲੋਸਟ ਹੋ ਗਿਆ ਚੀਜ਼ਾਂ ਚੋਂ।
ਹੂੰ ਹੂੰ
ਤਿੰਨ ਸਾਲਾਂ ਦੇ ਵਿੱਚ ਮੂਵੀਜ਼ ਦੇ ਗਾਣੇ ਆਏ, ਅਸੀਂ ਗਾਣੇ ਵੀ ਕੀਤੇ, ਬਟ ਮੈਂ ਤੁਹਾਨੂੰ ਦੱਸ ਰਿਹਾ ਕਿ ਮੈਂ ਸੋਸ਼ਲ ਮੀਡੀਆ ਤੋਂ ਦੂਰ ਹੋ ਗਿਆ, because ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਸੋਸ਼ਲ ਮੀਡੀਆ ਦੇ ਕੁਝ ਚੰਗੇ ਇਫੈਕਟ ਨੇ, ਕੁਝ ਬੈਡ ਇਫੈਕਟ ਨੇ।
ਜੀ ਜੀ ਜੀ।
ਤੇ ਮੈਨੂੰ ਇਹ ਲੱਗਦਾ ਸੀ ਕਿ ਮੇਰੇ ਕਿਤੇ ਨਾ ਕਿਤੇ ਸਬਕੌਂਸ਼ੀਅਸ ਮਾਈਂਡ 'ਚ ਇਹ ਬੈਠ ਗਈ ਚੀਜ਼ ਕਿ ਯਾਰ this is ਬੈਡ ਹੈਪਨ, ਇਹ ਇਹ ਸਹੀ ਨਹੀਂ ਹੋ ਰਿਹਾ, ਕੋਈ ਚੰਗੀ ਚੀਜ਼ ਪ੍ਰਮੋਟ ਨਹੀਂ ਹੋ ਰਹੀ।
ਜੀ ਹੂੰ
ਮਤਲਬ ਉਹਦੇ ਵਿੱਚ ਮੇਰਾ ਕਿਤੇ ਨਾ ਕਿਤੇ ਕੁਐਸਚਨਿੰਗ ਮੀਡੀਆ ਤੇ ਵੀ ਉੱਠਦਾ ਸੀ ਵੀ ਯਾਰ, why he promoting this things, ਹੈ ਨਾ, ਕਿਉਂ ਇਹ ਚੀਜ਼ਾਂ ਕਰ ਰਹੇ ਨੇ, ਕਿਉਂ ਹੋ ਰਹੀਆਂ ਨੇ?
ਜੀ ਹੂੰ
ਤਾਂ ਮੈਨੂੰ ਲੱਗਿਆ, ਮੈਂ ਕਿਹਾ ਯਾਰ ਠੀਕ ਹੈ, ਉਹਨਾਂ ਦੀ ਆਪਣੀ ਡਿਊਟੀ ਹੈ, ਮੇਰੀ ਆਪਣੀ ਡਿਊਟੀ ਹੈ, ਗਾਣੇ ਕਰੋ, ਛੱਡੋ, ਚੱਲਣ ਨਾ ਚੱਲਣ, ਜਸਟ ਲੀਵ it.
ਜੀ ਹੂੰ
ਪਰ ਮੈਨੂੰ ਇਸ ਸਬਜੈਕਟ ਤੇ ਲੱਗਿਆ ਕਿ ਯਾਰ ਮੈਂ ਦੇਖਣਾ ਚਾਹੁੰਦਾ ਕਿ ਮੀਡੀਆ ਮੇਰੀ ਕਿੰਨੀ ਕੁ ਹੈਲਪ ਕਰਦੀ ਹੈ, ਕਿ ਉਹ ਇਸ ਗਾਣੇ ਨੂੰ ਕਿੰਨਾ ਕੁ ਪ੍ਰਮੋਟ ਕਰਦੇ ਨੇ, ਕਿੱਥੇ ਉਹ ਪਹੁੰਚਾਉਂਦੇ ਨੇ ਇਸ ਚੀਜ਼ ਨੂੰ, ਕਿਉਂਕਿ ਅੱਜ ਦੇ ਟਾਈਮ 'ਚ ਸੋਸ਼ਲ ਮੀਡੀਆ ਹੀ ਇੱਕ ਇੱਦਾਂ ਦਾ ਮਾਧਿਅਮ ਹੈ, ਸੌਰੀ, ਇੱਦਾਂ ਦਾ ਮਾਧਿਅਮ ਹੈ ਕਿ ਜਿਹਨੂੰ ਆਪਾਂ ਇੱਕ ਇੱਕ ਚੰਗੇ ਪਲੇਟਫਾਰਮ ਤੇ ਲੈ ਕੇ ਆ ਸਕਦੇ ਹਾਂ।
ਜੀ ਜੀ ਹੂੰ
ਸੋ ਮੈਨੂੰ ਲੱਗਦਾ ਕਿ ਇਹ ਸਬਜੈਕਟਾਂ ਦਾ ਆਉਣਾ ਬਹੁਤ ਜ਼ਰੂਰੀ ਸੀ। ਮੈਨੂੰ ਇਸ ਸਬਜੈਕਟ ਤੋਂ ਮੈਨੂੰ ਕੋਈ ਕਮਰਸ਼ੀਅਲ ਪ੍ਰੋਫਿਟ ਨਹੀਂ ਆ, ਨਾ ਮੇਰਾ ਕੋਈ ਇੱਦਾਂ ਦਾ ਕੋਈ ਮੇਰਾ ਥਾਟ ਪ੍ਰੋਸੈਸ ਆ ਵੀ ਮੋਸਟਲੀ ਬੰਦਾ ਪ੍ਰਮੋਸ਼ਨ ਤਾਂ ਕਰਦਾ ਮੇਰਾ ਗਾਣਾ ਚੱਲੇ, ਮੇਰੇ ਵਿਊਜ਼ ਆਣਗੇ, ਮੇਰਾ ਇਹ ਹੋਏਗਾ।
ਜੀ ਹੂੰ
ਮੈਨੂੰ ਕੋਈ ਲਾਲਚ ਨਹੀਂ ਆ, ਆਮ ਵੈਰੀ ਸੈਟੀਸਫਾਈਡ।
ਜੀ। ਪਰ ਦਾਦੀ ਅੰਮੀਏ ਤੁਸੀਂ ਜਿਹੜਾ ਗਾਇਆ ਗਾਣਾ, ਇਹਦੇ ਟਰੈਕ ਦੀਆਂ ਲਾਈਨਾਂ ਵੀ ਗਾ ਕੇ ਦਿਖਾ ਦਿਓ।
ਜੀ ਬਿਲਕੁਲ ਜੀ, ਬਿਲਕੁਲ। ਦਾਦੀ ਅੰਮੀਏ ਮੁੜ ਕੇ ਆ ਜਾ, ਤੇਰੇ ਪੋਤੇ ਦਾ ਜੀ ਨਾ ਲੱਗੇ।
ਵਾਹ ਵਾਹ ਵਾਹ! ਤੇ ਇਸ ਪ੍ਰੋਜੈਕਟ ਨੂੰ ਤੁਸੀਂ ਕਿੰਨਾ ਟਾਈਮ ਲੱਗਿਆ ਇਸ ਪ੍ਰੋਜੈਕਟ ਨੂੰ ਕਰਨ ਦੇ?
ਪ੍ਰੋਜੈਕਟ ਨੂੰ ਤਾਂ ਜੀ ਬਹੁਤ ਜਲਦੀ ਅਸੀਂ ਮੇਰੇ ਖਿਆਲ 'ਚ ਦਸ ਪੰਦਰਾਂ ਦਿਨਾਂ 'ਚ ਸਾਡਾ ਸਾਰਾ ਗਾਣਾ ਕੰਪਲੀਟ ਵਿਦ ਵੀਡੀਓ ਰੈਡੀ ਹੋ ਗਿਆ ਸੀ। ਮੈਂ ਕੁਝ ਚੀਜ਼ਾਂ, because ਸਾਡੀ ਫਿਲਮ ਆ ਰਹੀ ਹੈ ਇੱਟਾਂ ਦਾ ਘਰ, ਅਸੀਂ ਪ੍ਰੋਡਿਊਸ ਕੀਤੀ ਆ ਨਿਸ਼ਾ ਬਾਨੋ ਜੀ ਨੇ, ਮੈਂ ਤੇ ਸਾਡੇ ਨਾਲ ਹੋਰ ਕਲੀਗਸ ਨੇ, ਅਸੀਂ ਸਾਰਿਆਂ ਨੇ ਫਿਲਮ ਬਣਾਈ ਹੈ ਮਿਲ ਕੇ।
ਜੀ ਹੂੰ
ਅਸੀਂ ਥੋੜ੍ਹਾ ਜਿਹਾ ਉਹਦੀ ਪ੍ਰੋਸੈਸਿੰਗ ਦੇ ਵਿੱਚ ਬਿਜ਼ੀ ਸੀਗੇ। ਮੈਨੂੰ ਲੱਗਦਾ, ਹਾਂਜੀ, ਅਪਕਮਿੰਗ।
ਅਪਕਮਿੰਗ ਆ ਰਹੀ ਐਲਬਮ ਤੁਹਾਡੀ? ਜੀ।
ਉਹ ਤਿੰਨ ਚਾਰ ਸਾਲ ਜਿਹੜਾ ਤੁਸੀਂ ਮੈਨੂੰ ਕਹਿ ਰਹੇ ਨਾ ਮੈਂ ਗਾਇਬ ਹੋ ਗਿਆ ਸੀ, ਮੈਨੂੰ ਲੱਗਦਾ ਤੁਸੀਂ, ਨਹੀਂ ਨਹੀਂ, ਮੈਂ ਬਿਜ਼ੀ ਤਾਂ ਹੋ ਗਿਆ ਸੀ, ਮੈਨੂੰ ਲੱਗਦਾ ਤੁਸੀਂ ਵੀ ਕਿਤੇ ਬਿਜ਼ੀ ਹੋ ਗਏ ਜਿਹੜਾ ਤੁਸੀਂ ਦੇਖਿਆ ਨਹੀਂ ਸਾਨੂੰ ਕਿਤੇ।
ਉਸ ਤੇ ਬਿਜ਼ੀ ਹੋ ਗਏ ਸੀਗੇ? ਨਹੀਂ, ਤੁਸੀਂ ਫਿਰ ਉਸ ਚੀਜ਼ 'ਚ ਐਲਬਮ ਤੁਸੀਂ ਦੱਸ ਰਹੇ ਹੋ ਨਾ ਕਿ ਆ ਰਹੀ ਹੈ।
ਨਹੀਂ, ਇਹ ਤਾਂ ਫਿਲਮ ਸਾਡੀ ਹੁਣੀ ਰਿਲੀਜ਼ ਹੋ ਗਈ ਸੀ। ਇਹ ਤਾਂ ਸਾਡੀ ਫਿਲਮ ਅਸੀਂ ਰਿਲੀਜ਼ ਕਰ ਦੇਣੀ ਹੈ, ਸੌਰੀ, ਤੇ ਮੇਬੀ ਸਾਡੀ ਜਨਵਰੀ 'ਚ ਸ਼ੂਟ ਕੀਤੀ ਸੀ ਤੇ ਕੰਪਲੀਟ ਫਿਲਮ ਹੋਪਫੁਲੀ ਦਸੰਬਰ ਜਾਂ ਜਨਵਰੀ ਤੱਕ ਆਪਾਂ ਰਿਲੀਜ਼ ਕਰ ਦਾਂਗੇ।
ਜੀ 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 ਹੂੰ ਓਕੇ। ਤੇ ਇੱਕ ਕਮਲ ਖਾਨ ਜੀ, ਤੁਸੀਂ ਬਹੁਤ ਵਧੀਆ ਵਧੀਆ ਸੌਂਗਸ ਟਰੈਕ ਲੈ ਕੇ ਆਉਂਦੇ ਹੋ, ਲੋਕਾਂ ਨੂੰ ਇਮੋਸ਼ਨਲ ਵੀ ਹੁੰਦੇ ਨੇ, ਪਰ ਤੁਹਾਡਾ ਇੱਕ ਫੇਵਰੇਟ ਆਪਣਾ ਕੋਈ Song ਜਿਹੜਾ ਤੁਹਾਨੂੰ ਵੀ ਲੱਗੇ ਕਿ ਮੇਰੀ ਉਹ ਆਵਾਜ਼, ਮਤਲਬ ਮੈਂ ਹਰ ਟਾਈਮ ਗਾਵਾਂ ਤੇ ਉਹਨੂੰ ਵਧੀਆ ਲੱਗੇ, ਉਹ ਚੀਜ਼ ਇੱਕ।
ਨਹੀਂ, ਮੈਨੂੰ ਮੈਨੂੰ ਬੜਾ ਚੰਗਾ ਲੱਗਦਾ ਗਾਣਾ।
ਜੀ।
ਬਰਸਾਤਾਂ ਵੀ ਤੇਰੇ ਨਾਲ, ਰਾਤਾਂ ਵੀ ਤੇਰੇ ਨਾਲ, ਦਿਲ ਸਭੇ ਤੇਰੇ ਨਾਲ ਵੇ, ਵੇਖਣਾ ਵੀ ਤੈਨੂੰ ਏ, ਮੰਨਣਾ ਵੀ ਤੈਨੂੰ ਏ, ਤੂੰ ਸਾਡਾ ਰੱਬ ਯਾਰ ਵੇ।
ਵਾਹ ਵਾਹ ਵਾਹ! ਇਹ ਮੈਨੂੰ ਲੱਗਦਾ ਇਹਨਾਂ ਤੇ ਰੀਲਸ ਵੀ ਕਾਫੀ ਬਣ ਚੁੱਕੀਆਂ ਨੇ ਇਸ ਗਾਣੇ ਤੇ।
ਜੀ
ਤੇ ਇਹ ਕਮਲ ਖਾਨ ਜੀ, ਹੋਰ ਕੁਝ ਨਵਾਂ ਪ੍ਰੋਜੈਕਟ ਲੈ ਕੇ ਆ ਰਹੇ ਹੋ ਜਾਂ ਫਿਰ ਆਪਣੀ ਲਾਈਫ ਬਾਰੇ ਦੱਸੋ ਤੁਸੀਂ।
ਬਿਲਕੁਲ ਜੀ, ਨਵੇਂ ਪ੍ਰੋਜੈਕਟ ਕਾਫੀ ਨੇ ਜੀ, ਬਹੁਤ ਸਾਰੇ ਗਾਣੇ ਨੇ।
ਜੀ
ਇਸ ਗਾਣੇ ਤੋਂ ਬਾਅਦ ਸਾਡੀ ਤਿੰਨ ਚਾਰ ਈ ਪੀ ਸਾਡੀਆਂ ਪਲਾਨ ਹੋਈਆਂ ਹੋਈਆਂ, ਉਹ ਵੀ ਰੱਬ ਦੀ ਮਿਹਰ ਨਾਲ ਬਹੁਤ ਸੋਹਣੇ ਗਾਣੇ ਬਣ ਗਏ ਨੇ ਤੇ ਉਹ ਵੀ ਬਹੁਤ ਜਲਦੀ ਤੁਹਾਡੀ ਕਚਹਿਰੀ 'ਚ ਲੈ ਕੇ ਆਵਾਂਗੇ।
ਹੂੰ
ਪ੍ਰੋਜੈਕਟ ਦੇ ਵਿੱਚ ਮੇਰਾ ਬਸ ਇਹ ਹੈ ਕਿ ਚਾਹੇ ਮੈਂ ਗਾਣੇ ਥੋੜ੍ਹੇ ਕਰਾਂ, ਪਰ ਮੈਨੂੰ ਹੁਣ ਇੱਕ ਉਸ ਉਸ ਉਹ ਉਹ ਮੇਰੀ ਸੋਚ 'ਤੇ ਆ ਗਿਆ ਮੈਂ ਕਿ ਕਿ ਚਾਹੇ ਚੀਜ਼ਾਂ ਥੋੜ੍ਹੀਆਂ ਹੋਣ ਪਰ ਵਧੀਆ ਹੋਣ, That's it.
ਜੀ। ਤੇ ਮੈਰਿਜ ਬਾਰੇ ਨਹੀਂ ਕਦੀ ਸੋਚਿਆ ਤੁਸੀਂ ਕਿ ਪਰਸਨਲ ਲਾਈਫ ਬਾਰੇ ਕਿ ਮੈਂ ਮੈਰਿਜ ਵੀ ਕਰਵਾਉਣੀ ਹੈ?
ਓ ਮਾਈ ਗੋਡ, ਤੁਸੀਂ ਤੁਹਾਨੂੰ ਪਤਾ ਨਹੀਂ ਤੱਕ ਕਿ ਮੇਰੀ ਮੈਰਿਜ ਹੋ ਗਈ?
ਜੀ। ਮੈਰਿਜ ਹੋਈ ਹੋਈ ਤੁਹਾਡੀ?
ਤੁਸੀਂ ਦੇਖੋ, ਮੈਂ ਲੋਸਟ ਨਹੀਂ ਆ ਇੰਡਸਟਰੀ ਚੋਂ, ਤੁਸੀਂ ਲੋਸਟ ਹੋ ਇੰਡਸਟਰੀ ਚੋਂ। ਚਾਰ ਸਾਲ ਤੁਸੀਂ ਕਿਤੇ ਗਾਇਬ ਰਹੇ ਹੋ, ਜਿਹੜਾ ਤੁਹਾਡਾ ਮੇਰੇ ਤੇ ਧਿਆਨ ਹੀ ਨਹੀਂ ਰਿਹਾ। ਇਹ ਤਾਂ ਇਹ ਪਲੀਜ਼ ਕੱਟਿਓ ਨਾ, ਤੁਹਾਨੂੰ ਸਹੁੰ ਲੱਗੇ ਤੁਹਾਡੇ ਚੈਨਲ ਦੀ, ਇਹ ਤੁਸੀਂ ਕੱਟਣੀ ਨਹੀਂ।
Thank you ਜੀ, thank you. ਜੀ ਜੀ ਜੀ,
ਚਾਰ ਸਾਲ ਤੁਸੀਂ ਕਿਤੇ ਗਾਇਬ ਰਹੇ ਹੋ, ਚਾਰ ਸਾਲ ਮੈਂ ਇੰਡਸਟਰੀ 'ਚ ਸੀ। ਮੈਨੂੰ ਲੱਗਦਾ ਕੁੜੀ ਆ ਕਿਤੇ ਘੁੰਮ ਫਿਰ ਕੇ ਆ ਗਈ, ਚਾਰ ਸਾਲ ਅੱਜ ਆ ਕੇ ਇੰਟਰਵਿਊ ਲੈ ਲਈ ਮੇਰੀ ਇਹਨੇ।
Thank you ਜੀ, thank you Kamal Khan ਜੀ। ਸੋ ਬਿਲਕੁਲ ਇਹ ਸੀਗੇ ਸਾਡੇ ਨਾਲ ਕਮਲ ਖਾਨ, ਜਿਨ੍ਹਾਂ ਨੇ ਬੜੀ ਆਪਣੀ ਜਿਹੜੀ ਕੀ ਹੈ ਅ, ਜੋ ਦਾਦੀ ਅੰਮੀ ਇਹ Song ਲੈ ਕੇ ਆ ਰਹੇ ਨੇ, ਟਰੈਕ ਲੈ ਕੇ ਆ ਰਹੇ, ਉਸ ਬਾਰੇ ਵੀ ਗੱਲਾਂ ਕੀਤੀਆਂ ਤੇ ਹੋਰ ਵੀ ਗੱਲਾਂ ਕੀਤੀਆਂ ਨੇ।
ਤੁਸੀਂ ਅਸਲੀ ਟੀਆਰਪੀ ਲਾਈ ਚੈਨਲ।
ਸੋ ਦੱਸਿਓ ਕਮੈਂਟ ਬਾਕਸ 'ਚ ਕਮੈਂਟ ਕਰਕੇ।